ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਸਨੇਰ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈ ਜਾਂਦੀ ਆ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ ਪਚਾਨਵੇਂ ਨੌਂ ਤੇਈ ਚੁਹੱਤਰ ਡਬਲ ਜ਼ੀਰੋ ਤਿੰਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਸਵਾਈ ਬਹੁਤ ਸੋਹਣੀ ਗਰਮੀ ਦਾ ਤੋਹਫਾ ਹੀ ਆ ਦੋਸਤੋ, ਸਾਹੀਵਾਲ ਨਸਲ ਦੀ ਗਾਂ ਦਿਖਾਊਂਗਾ। ਕਰਮਾਂ ਵਾਲੀ ਤਾਜੀ ਸੂਈ ਆ, ਮਗਰ ਵੀ ਦੋਸਤੋ ਵੱਛੀ ਹੈ ਚੰਗੇ ਦੁੱਧ ਦੀ, ਬਾਈ ਦੱਸਦਾ ਮਾਲਕ ਆ ਨਾ। ਇਨਫੋਰਮੇਸ਼ਨ ਸਾਰੀ ਵੀਰ ਤੋਂ ਲੈ ਲਾਂਗੇ। ਸੋ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਨੇ ਪ੍ਰੋਪਰ ਸਾਰੀ ਇਨਫੋਰਮੇਸ਼ਨ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਬਾਈ ਘਰ ਪਰਿਵਾਰ ਕਿਵੇਂ?
ਬਸ ਵਧੀਆ, ਠੀਕ ਠਾਕ ਬਾਈ ਜੀ।
ਠੀਕ ਠਾਕ।
ਹਾਂਜੀ।
ਵਪਾਰ ਕਰਦੇ ਆ ਕਿ ਘਰੇ ਪਸ਼ੂ ਰੱਖੇ ਆਪਣੇ?
ਨਹੀਂ ਬਾਈ, ਘਰੇਲੂ ਹੀ ਆ।
ਠੀਕ ਆ। ਜਿਹੜੀ ਆਪਣੇ ਕੋਲੇ ਬਾਈ ਸਾਹੀਵਾਲ ਗਾਂ ਕਿੰਨਵਾਂ ਸੂਆ?
ਤੀਜੇ ਸੂਏ ਵੀਰੇ।
ਸੂਈ ਹੈ ਬਾਈ?
ਹਾਂ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਦਿਨ ਇਹ ਦੋ ਤਰੀਕ ਦੀ ਸ਼ਾਮ ਨੂੰ ਸੂਈ ਆ, ਸਾਢੇ ਚਾਰ ਵਜੇ।
ਦੋ ਤਰੀਕ ਦੀ ਸ਼ਾਮ ਦੀ ਸੂਈ ਆ।
ਸਾਢੇ ਚਾਰ ਵਜੇ।
ਬੱਚਾ ਕਿੱਥੇ ਗਈ ਬਾਈ?
ਬੱਚਾ ਵੱਛੀ।
ਵੱਛੀ ਮਗਰ, ਵੱਛੀ ਸਾਹੀਵਾਲ?
ਹਾਂ, ਨਹੀਂ, jersey ਦਾ ਭਰਾ ਹੈ, ਠੀਕ ਆ।
ਠੀਕ ਆ, ਬਸ ਸਾਹੀਵਾਲ ਆ ਗਈ।
ਹਾਂ।
ਕਿੰਨਾ ਕੁ ਦੁੱਧ ਤਿਆਰ ਹੋਊ ਬਾਈ ਹੁਣ?
ਦੁੱਧ ਬਈ ਅਜੇ ਤਾਂ ਬੌਲਾ ਹੀ ਚੋਣੇ ਆ ਤੇ ਜਾਣੀ ਤੇਰਾਂ ਚੌਦਾਂ ਲੀਟਰ ਜਾਣੀ ਕੱਢਦੀ ਆ।
ਆਪਣੇ ਪਿਛਲੇ ਸੂਏ ਕਿੰਨਾ ਸੀਗਾ?
ਪਿਛਲੇ ਸੂਏ ਤੇਰਾਂ ਲੀਟਰ ਚੋਇਆ ਵਾ।
ਤੇਰਾਂ ਕਿਲੋ ਚੋਇਆ।
ਹੂੰ।
ਮਾੜੀ ਤੋਰ ਕੇ ਥਣ ਹਵਾਨਾ ਦਿਖਾ ਦਈਏ ਜੀ। ਦੋਸਤੋ, ਇੱਕ ਨੰਬਰ ਤੇ ਤੀਜਾ ਸੂਆ ਸੂਈ ਆ, ਦੋ ਤਰੀਕ ਦੀ ਬਾਈ ਕਹਿੰਦਾ ਸੂਈ ਆ, ਚਾ ਮਗਰ ਵੱਛੀ ਆ। ਦੂਜੇ ਸੂਏ ਦੁੱਧ ਬਾਈ ਕਹਿੰਦਾ ਤੇਰਾਂ ਕਿਲੋ ਆਪਾਂ ਘਰੇ ਚੋਇਆ। ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਦੋਸਤੋ ਜੇ ਸੇਵਾ ਸੰਭਾਲ ਗੌਰ ਕੇਅਰ ਚੰਗੀ ਹੋ ਜੇ, ਦੁੱਧ ਬਾਕੀ ਚੰਗਾ ਪਿਆ ਜੂ। ਬਾਕੀ ਹਵਾਨੇ ਤਿਆਰੀ ਕਰਮਾਂ ਵਾਲੀ ਦੀ ਸੋਹਣੀ ਆ। ਗਿਰ ਤੇ ਸਾਹੀਵਾਲ ਦੀ ਕ੍ਰੋਸ ਵੱਛੀ ਆ ਦੋਸਤੋ। ਬਾਕੀ ਥਣ ਮੈਂ ਨੇੜ ਤੋਂ ਵਿਖਾ ਦਿੰਦਾ ਇੱਕ ਵਾਰੀ। ਆ ਦੋਸਤੋ ਵੇਖ ਸਕਦੇ ਆ, ਚਾਰ ਥਣ ਆ, ਫੋਰ ਸ਼ੰਗ ਭੋਰਾ ਵੀ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼। ਮੁੱਲ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬੱਚਾ ਮਗਰ ਵੱਛੀ ਹੈ ਦੋਸਤੋ, ਵੇਖ ਸਕਦੇ ਆ। ਹਾਂਜੀ ਬਾਈ, ਮੁੱਲ ਕੀ ਹੈ?
ਮੁੱਲ ਫੋਨ ਤੇ ਕਰ ਲਾਂਗੇ।
ਫੋਨ ਤੇ ਕਰਨਾ।
ਫੋਨ।
ਇੱਕ ਆਪਣਾ ਕੰਟੈਕਟ ਨੰਬਰ ਦੱਸ ਦਈਏ ਜੀ।
ਨੜਿਨਵੇਂ ਇੱਕ ਚਾਲੀ ਉਨਾਸੀ ਦੋ ਤੇਰਾਂ।
ਇੱਕ ਤੋਂ ਦੁਬਾਰਾ ਫਿਰ ਦੱਸ ਦਈਏ।
ਨੜਿਨਵੇਂ ਇੱਕ ਚਾਲੀ ਉਨਾਸੀ ਦੋ ਤੇਰਾਂ।
ਹਾਂਜੀ ਦੋਸਤੋ, ਆਹ ਬਾਈ ਕੋਲ ਇੱਕ ਨਗ ਵਿਕਾਊ ਸੀ, ਇਨਫੋਰਮੇਸ਼ਨ ਵੀਰ ਤੋਂ ਲੈਤੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਗੱਲਬਾਤ ਕਰਕੇ ਖਰੀਦਦਾਰੀ ਕਰ ਲਿਓ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਦੋਸਤੋ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਹ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।